ਸੋ ਹੁਣ ਜਿਹੜੇ ਇੱਥੇ ਹਲਵਾਈ ਲੰਗਰ ਤਿਆਰ ਕਰ ਰਹੇ ਹਨ, ਆਪਾਂ ਇਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਮੇਰੇ ਨਾਲ ਖੜੇ ਆ। ਆਪ ਜੀ ਦਾ ਕੀ ਸ਼ੁਭ ਨਾਮ ਆ ਜੀ?
ਤਾਜ ਮੁਹੰਮਦ ਜੀ, ਮਲੇਰਕੋਟਲਾ ਜੀ।
ਕਿਹੜੀ ਜਗ੍ਹਾ ਤੋਂ ਆਏ ਹੋ ਆਪ ਜੀ? ਮਲੇਰਕੋਟਲਾ ਤੋਂ।
ਜੀ।
ਕਿੰਨੀ ਦੇਰ ਤੋਂ ਤੁਸੀਂ ਇਹ ਹਲਵਾਈ ਦਾ ਕੰਮ ਕਰਦੇ ਹੋ?
ਇਹ ਮੈਨੂੰ ਹੋ ਗਏ ਤੀਹ ਸਾਲ ਹੋ ਗਏ।
ਤੀਹ ਸਾਲ ਹੋ ਗਏ ਜੀ।
ਹਾਂਜੀ।
ਅੱਛਾ, ਇਹ ਦੱਸੋ ਤੁਸੀਂ ਕਿਵੇਂ ਤਿਆਰ ਕਰਦੇ ਆ? ਜਿਵੇਂ ਆ ਦੇਗਿਆਂ ਦੇ ਉੱਪਰ ਤੁਸੀਂ ਬਾਹਰਲੇ ਪਾਸੇ ਉੱਪਰ ਕੋਲੇ ਰੱਖਦੇ ਆ, ਇਹਦਾ ਕੀ ਮਤਲਬ ਹੈਗਾ
ਇਹ ਇਹ ਜਿਹੜੇ ਉੱਪਰਲੇ ਚੌਲ ਹੁੰਦੇ ਜੀ ਇਹਦੇ ਵਿੱਚ, ਉਹ ਇਹਦੇ ਨਾਲ ਬਣਦੇ ਨੇ।
ਜੀ? ਅੱਛਾ
ਚੌਲ ਨੇ ਜੀ ਇਹ 'ਚ ਨਮਕੀਨ, ਇੱਕ 'ਚ ਮਿੱਠੇ।
ਅੱਛਾ, ਚੌਲ ਤਿਆਰ ਕਰਨ ਲੱਗੇ ਆ।
ਹਾਂਜੀ
ਅੱਛਾ, ਇਧਰ ਚੁਰਤੇ ਬਣਾਉਂਦੇ ਆ, ਤੇ ਇਹ ਫਿਰ ਕਾਹ ਤੋਂ ਰੱਖਦੇ ਆ
ਹਾਂਜੀ। ਇਹ ਉੱਪਰਲੇ ਚੌਲ ਜਿਹੜੇ ਇਹਦੇ ਨਾਲ ਨਰਮ ਹੋ ਜਾਂਦੇ ਨੇ, ਜਿਹੜੇ ਨੀਚੇ ਨੇ ਉਹ ਪਾਣੀ ਖੁਸ਼ਕ ਕਰ ਦਿੰਦੇ ਨੇ ਕੋਲੇ।
ਜੀ? ਅੱਛਾ ਅੱਛਾ ਅੱਛਾ, ਇਹਦੇ ਲਈ ਆ ਇਹ।
ਹਾਂਜੀ।
ਤੇ ਹੋਰ ਦਾਲ ਸਬਜ਼ੀਆਂ ਵੀ ਇਦਾਂ ਹੀ ਤਿਆਰ ਕਰਦੇ ਆ?
ਨਾ, ਹਾਂ ਜੀ, ਇਦਾਂ ਹੀ ਕਰਦੇ ਆ।
ਠੀਕ ਆ। ਤੇ ਇਹ ਜਿਹੜੇ ਦੇਗੇ ਤੁਸੀਂ ਵਰਤਦੇ ਆ, ਇਹ ਪਿੱਤਲ ਦੇ ਆ, ਤਾਂਬੇ ਦੇ ਜਾਂ ਲੋਹੇ ਦੇ?
ਤਾਂਬੇ ਦੇ ਨੇ ਜੀ।
ਤਾਂਬੇ ਦੇ ਆ। ਤੇ ਇੱਕ ਦਿਨ ਦੇ ਵਿੱਚ ਤੁਹਾਡਾ ਕਿੰਨਾ ਲੱਗ ਜਾਂਦਾ ਹੈਗਾ ਸਮਾਨ?
ਨਹੀਂ, ਇਹ ਤਾਂ ਜੀ ਕੰਮ ਚੱਲਣ ਤੇ ਹੁੰਦਾ, ਜਿਵੇਂ ਇੱਥੇ ਕੱਲ ਸਤਾਰਾਂ ਦੇ ਲੱਗਿਆ, ਅੱਜ ਵੀਹ ਲੱਗ ਜਾਣੀਆਂ ਨੇ।
ਅੱਛਾ, ਠੀਕ ਆ। ਤੇ ਹੋਰ ਸਿੱਖ ਸੰਗਤਾਂ ਨੂੰ, ਆਈਆਂ ਹੋਈਆਂ ਸੰਗਤਾਂ ਨੂੰ ਕੋਈ ਸੰਦੇਸ਼ ਦੇਣਾ ਚਾਹੁੰਦੇ ਹੋ ਤਾਂ?
ਨਹੀਂ ਜੀ, ਆਪਾਂ ਕੀ ਸੰਦੇਸ਼ ਦੇਣਾ ਜੀ।
ਮੈਂ ਕਿਹਾ ਚਲੋ ਤੁਹਾਡੇ ਨਾਲ ਵੀ ਗੱਲਬਾਤ ਕਰੀਏ ਹਨਾ, ਕਿਉਂਕਿ ਤੁਸੀਂ ਬਣਾ ਰਹੇ ਹੋ, ਤਜਰਬਾ ਤੁਹਾਡਾ ਵੀ ਇੱਕ ਆਪਣਾ ਹਨਾ, ਚਾਹੇ ਤੁਸੀਂ ਮਤਲਬ ਇੱਥੇ ਕਿਸੇ ਵੀ ਰੂਪ ਵਿੱਚ ਇੱਥੇ ਪਹੁੰਚੇ ਹੋ, ਆਖਰ ਸੇਵਾ ਹੀ ਕਰ ਰਹੇ ਹੋ ਨਾ।
ਹਾਂਜੀ ਹਾਂਜੀ ਹਾਂ ਹਾਂਜੀ ਹਾਂਜੀ ਹਾਂਜੀ।
ਤੇ ਕਿੰਨੇ ਤਰ੍ਹਾਂ ਦਾ ਖਾਣਾ ਇੱਥੇ ਹੈਗਾ ਆ?
ਇਹ ਹੁਣ ਦੋ ਤਰ੍ਹਾਂ ਦੇ, ਇੱਕ ਮਿੱਠਾ ਚਾਵਲ ਹੈ, ਇੱਕ ਨਮਕੀਨ ਚਾਵਲ ਹੈ।
ਹਾਂਜੀ, ਠੀਕ ਆ। ਇਸ ਤੋਂ ਬਿਨਾ ਹੋਰ?
ਹੋਰ ਤਾਂ ਸਾਡੇ ਕੋਲ ਦੋਨੇ ਚੀਜ਼ਾਂ ਨੇ ਦੋ ਹੀ।
ਅੱਛਾ, ਬਸ ਇਕੱਲੇ ਚੌਲ ਦਾ ਲੰਗਰ ਹੀ ਲਾਇਆ ਹੋਇਆ।
ਹਾਂਜੀ।
ਠੀਕ ਆ। ਸੋ ਬਹੁਤ ਬਹੁਤ ਆਪ ਜੀ ਦਾ ਧੰਨਵਾਦ ਤੇ ਪ੍ਰਮਾਤਮਾ ਚੜ੍ਹਦੀ ਕਲਾ ਬਖਸ਼ੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ।
ਸਾਈਡ।
ਦੋ ਮਿੱਠੇ ਆ, ਇੱਕ ਨੂਣ ਵਾਲੀ, ਦੋ ਮਿੱਠੇ ਇੱਕ ਨੂਣ ਵਾਲੀ। ਆ ਜਾਣ ਦਿਓ, ਭਰੀ ਵੀ ਬਣਾ ਲਿਓ।
ਸੋ ਸੰਗਤ ਜੀ, ਇੱਥੇ ਇਹਨਾਂ ਵੱਲੋਂ ਦੇਖੋ ਵੱਡੇ ਵੱਡੇ ਦੇਗਿਆਂ ਦੇ ਵਿੱਚ ਲੰਗਰ ਤਿਆਰ ਕੀਤਾ ਜਾ ਰਿਹਾ ਹੈ ਤੇ ਇੱਥੇ ਇਹਨਾਂ ਨੇ ਆਪਣਾ ਰਾਸ਼ਨ ਪਾਣੀ ਰੱਖਿਆ ਹੋਇਆ ਹੈ।